ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਸਰੋਵਰ ਸਿੱਖ ਕੌਮ ਦੇ ਵਿੱਚ ਵੱਡਾ ਮਹੱਤਵ ਰੱਖਦੇ ਨੇ ਤੇ ਅੱਜ ਅਸੀਂ ਤੁਹਾਨੂੰ ਸਿੱਖ ਇਤਿਹਾਸ ਦੇ ਸਭ ਤੋਂ ਪਹਿਲੇ ਸਰੋਵਰ ਸਾਹਿਬ ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ ਦੇ ਅੰਦਰ ਸਥਿਤ ਸਰੋਵਰ ਦੀ ਕਾਰ ਸੇਵਾ ਸ਼ੁਰੂ ਹੋਈ ਹੈ। ਤਾਂ ਇਸ ਕਾਰ ਸੇਵਾ ਦਾ ਅੱਜ ਤੁਹਾਨੂੰ ਇੱਕ ਅਸੀਂ ਰੂਪ ਦਿਖਾ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਸੰਗਤ ਹੁਮ ਹੁਮਾ ਕੇ ਇੱਥੇ ਪਹੁੰਚੀ ਹੈ ਤੇ ਠਾਠਾ ਮਾਰਦਾ ਇਕੱਠ ਇਸ ਵੇਲੇ ਜਿਹੜਾ ਹੈ ਗੁਰਦੁਆਰਾ ਸੰਤੋਖਸਰ ਸਾਹਿਬ ਦੇ ਸਰੋਵਰ ਦੀ ਕਾਰ ਸੇਵਾ ਇੱਥੇ ਸ਼ੁਰੂ ਕਰ ਰਿਹਾ ਹੈ। ਔਰ ਤੁਸੀਂ ਵੇਖ ਸਕਦੇ ਹੋ ਕਿ ਇਸ ਇਤਿਹਾਸ ਬਹੁਤ ਵੱਡਾ ਹੈ, ਕਿਉਂਕਿ ਇਹ ਸਿੱਖ ਕੌਮ ਦੇ ਇਤਿਹਾਸ ਦਾ ਪਹਿਲਾ ਸਰੋਵਰ ਸੀ ਜਿਸ ਤੋਂ ਕਿ ਪੰਜ ਸਰੋਵਰ ਜਿਹੜੇ ਨੇ ਉਹ ਜਾਣੇ ਜਾਂਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦਾ ਉਤਸ਼ਾਹ ਵੇਖ ਸਕਦੇ ਹੋ ਕਿ ਕਿਵੇਂ ਸੰਗਤਾਂ ਸਵੇਰ ਤੋਂ ਹੀ ਘਰੋਂ ਆਈਆਂ ਨੇ ਤੇ ਸਰੋਵਰ ਦੇ ਵਿੱਚ ਜਿਹੜੀ ਥੱਲੇ ਗਾਰ ਹੁੰਦੀ ਹੈ, ਜਿਸ ਨੂੰ ਅਸੀਂ ਕਹਿੰਦੇ ਆ, ਉਸ ਨੂੰ ਬਾਹਰ ਕੱਢਣ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਇੱਥੇ ਪੁੱਜੀ ਹੈ ਅਤੇ ਉਹਨਾਂ ਵੱਲੋਂ ਇੱਕ ਸੱਚੇ ਮਨ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਇਸ ਵੇਲੇ ਇੱਥੇ ਸੇਵਾ ਕੀਤੀ ਜਾ ਰਹੀ ਹੈ। ਸਰੋਵਰ ਬਹੁਤ ਵੱਡਾ ਸਰੋਵਰ ਹੈ ਔਰ ਇਸ ਸਰੋਵਰ ਦੀ ਕਾਰ ਸੇਵਾ ਅੱਜ ਆਰੰਭ ਕੀਤੀ ਗਈ ਹੈ। ਔਰ ਤੁਸੀਂ ਵੇਖੋ ਕਿ ਕਿਵੇਂ ਹਰ ਵਰਗ ਦਾ ਵਿਅਕਤੀ ਇੱਥੇ ਆ ਕੇ ਸੇਵਾ ਕਰ ਰਿਹਾ। ਸਾਡੇ ਨਾਲ ਕੋਈ ਸੰਗਤਾਂ ਮੌਜੂਦ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਕੀ ਹੈ ਕੀ ਮਹਾਨਤਾ ਤੇ ਅੱਜ ਕਿਵੇਂ ਫਿਰ ਸਬੱਬ ਬਣਿਆ ਕਿ ਸਵੇਰੇ ਆ ਕੇ ਇੱਥੇ ਸੇਵਾ ਕਰਨੀ ਹੈ ਔਰ ਸ਼ੁਰੂਆਤ ਕਰਨੀ ਹੈ ਔਰ ਇਸ ਇਤਿਹਾਸ ਦਾ ਇੱਕ ਹਿੱਸਾ ਬਣਨਾ?
ਪਹਿਲਾਂ ਤੇ ਸਮੂਹ ਦੇਸ਼ ਵਿੱਚ ਵਸਦੀਆਂ ਤੇ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ Great Punjab TV ਦਾ। ਸੁਮਿਤ ਜੀ, ਤੁਸੀਂ ਬਾਹਰ ਬੈਠੀਆਂ ਸੰਗਤਾਂ ਨੂੰ ਇੱਥੋਂ ਦਾ ਦਰਸ਼ਨ ਕਰਵਾ ਰਹੇ ਹੋ। ਜਿਵੇਂ ਤੁਹਾਨੂੰ ਪਤਾ ਹੈ ਕਿ ਇਹ ਸਿੱਖ ਇਤਿਹਾਸ ਦਾ ਪਹਿਲਾ ਸਰੋਵਰ ਹੈ ਜਿਹਦੀ ਗੁਰੂ ਰਾਮਦਾਸ ਜੀ ਨੇ ਉਸਾਰੀ ਚਾਲੂ ਕਰਵਾਈ ਸੀ ਤੇ ਇਹਦੀ ਸਮਾਪਤੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਰਵਾਈ ਹੈ। ਤੇ ਇੱਥੋਂ ਸੰਗਤਾਂ ਦਾ ਉਤਸ਼ਾਹ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸਿੱਖ ਕੌਮ ਉਤਸ਼ਾਹ ਦੇ ਨਾਲ ਇੱਥੋਂ ਦੀ ਸੇਵਾ ਕਰ ਰਹੀ ਹੈ, ਕਿਉਂਕਿ ਹਰ ਸਿੱਖ ਦੇ ਮਨ ਦੇ ਵਿੱਚ ਇਹ ਭਾਵ ਰਹਿੰਦਾ ਹੈ ਕਿ ਸਾਨੂੰ ਗੁਰਦੁਆਰਿਆਂ ਦੀ ਜਿਵੇਂ ਸੇਵਾ ਕਰਨ ਦਾ ਮੌਕਾ ਮਿਲੇ, ਤੇ ਇਹ ਚੁਰਾਨਵੇਂ ਤੋਂ ਬਾਅਦ ਤੀਹ ਸਾਲਾਂ ਬਾਅਦ ਪਹਿਲੀ ਵਾਰੀ ਸੇਵਾ ਹੋ ਰਹੀ ਹੈ ਜੀ।
ਬਿਲਕੁਲ, ਤੁਹਾਨੂੰ ਇਹ ਚੀਜ਼ ਅਸੀਂ ਇੱਥੇ ਦੱਸਣਾ ਚਾਹਾਂਗੇ। ਵਾਹਿਗੁਰੂ ਜੀ, ਇੱਕ ਵਾਰੀ ਫੇਰ ਸੰਗਤ ਨੂੰ ਦੱਸ ਦਿਓ ਕਿ ਪਹਿਲਾਂ ਕਦੋਂ ਸੇਵਾ ਹੋਈ ਸੀ ਤੇ ਅੱਜ ਕਦੋਂ ਸੇਵਾ ਹੋ ਰਹੀ ਹੈ?
ਇਹ ਜੀ ਉੱਨੀ ਸੌ ਚੁਰਾਨਵੇਂ ਚ ਸੇਵਾ ਹੋਈ ਸੀ ਜੀ ਤੇ ਇਹ ਤੀਹ ਸਾਲਾਂ ਬਾਅਦ ਅੱਜ ਸੇਵਾ ਹੋ ਰਹੀ ਹੈ, ਕਾਫੀ ਲੰਬੇ ਸਮੇਂ ਤੋਂ ਬਾਅਦ।
ਹੂੰ ਕਿੰਨਾ ਵਡਭਾਗਾ ਮਹਿਸੂਸ ਕਰ ਰਹੇ ਆਪਾਂ?
ਬਹੁਤ ਅਸੀਂ ਖੁਸ਼ਕਿਸਮਤ ਆਪਣੇ ਆਪ ਨੂੰ ਸਮਝਦੇ ਹਾਂ ਕਿ ਸਾਡੇ ਵਡੇਰਿਆਂ ਨੇ ਇੱਥੇ ਚੁਰਾਨਵੇਂ 'ਚ ਸੇਵਾ ਕੀਤੀ ਸੀ, ਮੇਰਾ ਸਤਾਨਵੇਂ ਦਾ ਜਨਮ ਹੈ ਤੇ ਉਹਨਾਂ ਤੋਂ ਬਾਅਦ ਅਸੀਂ ਇੱਥੋਂ ਦੀ ਸੇਵਾ ਕਰ ਰਹੇ ਹਾਂ। ਬਹੁਤ ਖੁਸ਼ਕਿਸਮਤ ਸਮਝਦਾ ਕਿਉਂਕਿ ਵਡੇਰਿਆਂ ਤੋਂ ਇੱਥੋਂ ਦੀਆਂ ਗੱਲਾਂ ਸੁਣੀਆਂ ਸੁਣਨ ਨੂੰ ਮਿਲੀਆਂ ਸੀ ਕਿ ਸੇਵਾ ਆਪਾਂ ਕਰਦੇ ਸੀ, ਸਾਨੂੰ ਮੌਕਾ ਨਹੀਂ ਮਿਲਿਆ ਸੀ। ਅਸੀਂ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਜੀਵਨ 'ਚ ਇੱਥੋਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ।
ਸਰੋਵਰ ਦੀ ਕਿੰਨੀ ਮਹਾਨਤਾ ਔਰ ਆਪਣੇ ਆਪ ਨੂੰ ਕਿੰਨਾ ਵਡਭਾਗਾ ਮਹਿਸੂਸ ਸਮਝਦੇ ਹੋ?
ਅਸੀਂ ਤਾਂ ਹੈ ਹੀ ਆ ਜੀ ਵਡਭਾਗੇ, ਕਿਉਂਕਿ ਪਹਿਲੀ ਗੱਲ ਤਾਂ ਜਿਹੜਾ ਇੱਥੋਂ ਦਾ ਜੰਮਿਆ ਅੰਮ੍ਰਿਤਸਰ ਦਾ ਉਹ ਹੈ ਹੀ ਵਡਭਾਗਾ, ਤੇ ਇੱਥੋਂ ਦੀ ਸੇਵਾ।
ਹੂੰ ਤੇ ਇਹ ਸਰੋਵਰ ਦੀ ਕੀ ਮਹਾਨਤਾ ਕੀ ਇਹਦੇ 'ਚ?
ਇੱਥੋਂ ਜਦੋਂ ਗੁਰੂ ਰਾਮਦਾਸ ਜੀ ਨੇ ਇੱਥੋਂ ਦੀ ਸੇਵਾ ਆਰੰਭ ਕਰਵਾਈ ਤਾਂ ਸੇਵਾ ਕਰਦਿਆਂ ਦੌਰਾਨ ਇੱਥੋਂ ਬਾਬਾ ਸੰਤੋਖ ਸੰਤੋਖ ਜੀ ਦਾ ਇੱਥੋਂ ਬਹੁਤ ਵਡਭਾਗਾ ਇਤਿਹਾਸ ਹੈ ਜੀ।
ਜੀ ਬਿਲਕੁਲ ਬਿਲਕੁਲ, ਹੋਰ ਵੀ ਸੰਗਤਾਂ ਨਾਲ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਇੱਥੇ ਆਏ?
ਸਮੂਹ ਸਾਧ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਦੇ ਸ਼ੁਭ ਦਿਹਾੜੇ ਦੇ ਸਮੂਹ ਸਾਧ ਸੰਗਤ ਨੂੰ, ਸਮੂਹ ਸਿੱਖ ਸੰਗਤ ਨੂੰ ਬਹੁਤ ਬਹੁਤ ਆਪਾਂ ਵਧਾਈ ਦਿੰਦੇ ਆ ਤੇ ਸਮੂਹ ਸਾਧ ਸੰਗਤ ਜੀ ਨੂੰ ਅਪੀਲ ਕਰਦੇ ਆ ਕਿ ਗੁਰੂ ਘਰ ਦਾ ਇਹ ਪਹਿਲਾ ਸਰੋਵਰ ਹੈ ਸਿੱਖ ਇਤਿਹਾਸ ਦਾ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਬਾ ਸੰਤੋਖ ਜੀ ਦਾ ਉਧਾਰ ਕੀਤਾ ਸੀ। ਤੇ ਤੁਸੀਂ ਵੀ ਆ ਕੇ ਇੱਥੇ ਸੰਗਤਾਂ ਸੇਵਾ ਕਰਨ ਤੇ ਆਪਣਾ ਜੀਵਾ ਸਫਲ ਕਰਨ। ਵਾਹਿਗੁਰੂ ਜੀ।
ਵਾਹਿਗੁਰੂ ਜੀ, ਉਧਰ ਕੀ ਉਹ ਜਿਹੜੀ ਸੇਵਾ ਚੱਲ ਰਹੀ ਉਹ ਕੀ ਹੈ ਸਾਹਮਣੇ ਜਿਹੜਾ?
ਵਾਹਿਗੁਰੂ ਜੀ, ਉਧਰ ਮੱਛੀਆਂ ਦਾ ਮਤਲਬ ਕਿ ਇੱਕ ਪਾਸਾ ਰੱਖਿਆ ਹੈ ਕਿ ਮੱਛੀਆਂ ਨੂੰ ਕਿਸੇ ਜੀਵ ਨੂੰ ਹੱਤਿਆ ਨਾ ਕਿਸੇ ਹੋ ਜੇ, ਤੇ ਉੱਧਰ ਮੱਛੀਆਂ ਦਾ ਪਾਸਾ ਰੱਖਿਆ ਕਿ ਉਧਰ ਮੱਛੀਆਂ ਹੈਗੀਆਂ।
ਅੱਛਾ, ਉਧਰ ਮੱਛੀਆਂ ਸਾਰੀਆਂ ਸਰੋਵਰ ਦੀ ਉਧਰ ਕੀਤੀਆਂ।
ਕਿਉਂਕਿ ਜਦੋਂ ਵੀ ਸਰੋਵਰ ਦੀ ਇੱਦਾਂ ਆਪਾਂ ਸੇਵਾ ਕਰਦੇ ਆ ਨਾ, ਸਰੋਵਰ ਨੂੰ ਬਿਲਕੁਲ ਵੀ ਮਤਲਬ ਖਾਲੀ ਨਹੀਂ ਕੀਤਾ ਜਾਂਦਾ।
ਹਾਂਜੀ।
ਇਹ ਕੁਝ ਪਾਰਟ ਹੈ ਜਿਹਨੂੰ ਆਪਾਂ ਪਹਿਲਾਂ ਉਹਨਾਂ ਨੇ ਸਾਫ਼ ਕਰਕੇ ਉਹ 'ਚ ਜਲ ਪਾ ਕੇ ਤੇ ਕੁਝ ਮੱਛੀਆਂ ਉਧਰ ਟਰਾਂਸਫਰ ਕਰਤੀਆਂ। ਹੁਣ ਜਦੋਂ ਇਹ ਸਾਰਾ ਕੰਪਲੀਟ ਹੋ ਜਾਏਗਾ ਫਿਰ ਇਹਨੂੰ ਮਰਜ ਕਰ ਦੇਣਗੇ ਜੀ ਸਾਰੇ ਨੂੰ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਉਤਸ਼ਾਹ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਕਿਵੇਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਜਿਹੜੀਆਂ ਨੇ ਉਹ ਇਸ ਵੇਲੇ ਜਕਾਰੇ ਛੱਡ ਕੇ ਜਿਹੜੀਆਂ ਨੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਜਕਾਰੇ ਵੀ
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਖੁਸ਼ੀਆਂ ਦੇ ਜਕਾਰੇ ਲਿਆਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ,
ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਤਾਂ ਜਕਾਰਿਆਂ ਦੀ ਗੂੰਜ ਤੁਸੀਂ। ਅੱਛਾ, ਮਨ 'ਚ ਕਿੰਨਾ ਚਾਅ ਅਕਸਰ ਹੁੰਦਾ ਵੈਸੇ ਨੌਜਵਾਨਾਂ ਨੂੰ ਹੁੰਦਾ ਕਿ ਕਿ ਘੁੰਮਣ ਜਾਈਏ, ਪਰ ਤੁਸੀਂ ਅੱਜ ਇੱਥੇ ਸੰਗ
ਬਹੁਤ ਚਾਅ ਜੀ, ਬਹੁਤ ਜ਼ਿਆਦਾ ਚਾਅ ਵਾਹਿਗੁਰੂ ਜੀ। ਨਾ ਜੀ ਨਾ, ਇਹ ਕਰਮਾ ਭਾਗ ਵਾਲਾ ਦਿਨ ਹੈਗਾ। ਉਸ ਤੋਂ ਬਾਅਦ ਪਤਾ ਨਹੀਂ ਵਾਹਿਗੁਰੂ ਜੀ ਆ ਕਦੋਂ ਸਮਾਂ ਮਿਲਣਾ ਵਾ, ਮਿਲਣਾ ਹੈ ਜਾਂ ਨਹੀਂ ਹੈਗਾ। ਅੱਜ ਕੱਲ੍ਹ ਇੱਕ ਛੰਨ ਦਾ ਨਹੀਂ ਪਤਾ ਹੈਗਾ। ਤੇ ਆਪਾਂ ਗੁਰੂ ਅਰਜਨ ਦੇਵ ਮਹਾਰਾਜ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਜੀਵਨ ਦਾ ਅੱਜ ਇਹ ਪਲ ਸਾਨੂੰ ਦਿੱਤਾ, ਤੇ ਆਪਾਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਗੁਰੂ ਅਰਜਨ ਦੇਵ ਜੀ ਦਾ।
ਤਾਂ ਬਿਲਕੁਲ ਬਿਲਕੁਲ, ਤੁਸੀਂ ਵੇਖ ਲਗਾਤਾਰ ਸੇਵਾ ਵੀ ਤੁਹਾਨੂੰ ਦੱਸ ਰਹੇ ਆ ਕਿ ਛੋਟੇ ਛੋਟੇ ਬੱਚੇ ਤੁਸੀਂ ਦੇਖੋ ਕਿ ਚਾਹੇ ਜਿੰਨੇ ਮਰਜ਼ੀ ਨੇ, ਵੱਡੇ ਨੇ, ਛੋਟੇ ਨੇ, ਸਾਰੇ ਇੱਥੇ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਵੇਖ ਸਕਦੇ ਹੋ ਕਿ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਇਸ ਵੇਲੇ ਮੌਜੂਦ ਹੈ, ਤਾਂ ਜਿਹੜੀ ਸਾਰੀ ਗਾਰ ਹੈ ਉਸ ਨੂੰ ਕੱਢਣ ਦਾ ਕੰਮ ਕੀਤਾ ਜਾ ਰਿਹਾ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ, ਬਾਬਾ ਜੀ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਅੱਜ ਇੱਥੇ ਸੇਵਾ ਚੱਲ ਰਹੀ ਹੈ ਔਰ ਕੀ ਇਸ ਕਿੰਨੇ ਦਿਨ ਚੱਲੇਗੀ ਤੇ ਕੀ ਇੱਥੇ ਜਿਹੜਾ ਹੈ ਇੱਥੇ ਕੰਮ ਚੱਲ ਰਿਹਾ ਇਸ ਵੇਲੇ?
ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਾਲ ਸੰਬੰਧਿਤ ਗੁਰਦੁਆਰਾ ਸੰਤੋਖਸਰ ਸਾਹਿਬ ਟਾਹਲੀ ਸਾਹਿਬ, ਜਿਹਦਾ ਬਹੁਤ ਹੀ ਮਹਾਨ ਇਤਿਹਾਸ ਹੈ। ਇਹ ਸਰੋਵਰ ਪੰਜ ਸਰੋਵਰਾਂ ਦੀ ਮਹੱਤਤਾ ਤੋਂ ਪਹਿਲੇ ਸਥਾਨ ਤੇ ਸਰੋਵਰ ਹੈ। ਇਹਦੀ ਕਾਰ ਸੇਵਾ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਫੈਸਲੇ ਅਨੁਸਾਰ ਮਹਾਂਪੁਰਖ ਸੰਤ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਨੂੰ ਸੌਂਪੀ ਗਈ ਹੈ ਜੀ।
ਮਹਾਂਪੁਰਖਾਂ ਨੇ ਬੜੇ ਹੀ ਉਤਸ਼ਾਹ ਨਾਲ, ਬੜੇ ਹੀ ਚਾਅ ਦੇ ਨਾਲ ਇਹ ਸੇਵਾ ਅੱਜ ਪੰਜ ਸਿੱਖ ਸਾਹਿਬਾਨਾਂ ਦੀ ਰਹਿਮਾ- ਰਹਿਨੁਮਾਈ ਹੇਠ ਆਰੰਭ ਕਰਵਾਈ ਹੈ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇਹ ਮਹਾਂਪੁਰਸ਼ਾਂ ਦਾ ਜਿਹੜਾ ਮਹਾਂਪੁਰਖਾਂ ਵੱਲੋਂ ਕੀਤੀਆਂ ਹੋਈਆਂ ਸੇਵਾਵਾਂ ਦਾ ਜਿਹੜਾ ਹੈ ਨਾ, ਬਾਬਾ ਮਹਿ- ਮਹਿੰਦਰ ਸਿੰਘ, ਬਾਬਾ ਬਚਨ ਸਿੰਘ ਜੀ, ਇਹ ਸਾਰੇ ਮਹਾਂਪੁਰਖ ਜੀ ਇਕੱਤਰ ਹੋਏ ਨੇ। ਇੱਥੇ ਸਾਰੇ ਆਪ ਹੱਥੀਂ ਸੇਵਾ ਵੀ ਕਰ ਰਹੇ ਨੇ। ਮਹਾਂਪੁਰਖਾਂ ਦਾ ਇਹ ਨਿਯਮ ਹੈ ਕਿ ਇਹ ਹੱਥੀਂ ਸੇਵਾ ਕਰਕੇ ਸੰਗਤਾਂ ਨੂੰ ਪ੍ਰੇਰਿਤ ਕਰਦੇ ਨੇ ਤੇ ਸੰਗਤਾਂ ਇਹਨਾਂ ਦੀ ਆਪ ਦੀ ਖੁਦ ਦੀ ਸੇਵਾ ਵੇਖ ਕੇ ਸੰਗਤਾਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਜੀ।
ਅੱਛਾ, ਇਹ ਬਾਬਾ ਜੀ, ਕਿੰਨੇ ਦਿਨਾਂ 'ਚ ਸਰੋਵਰ ਦੀ ਸੇਵਾ ਪੂਰੀ ਹੋ ਜੂ?
ਵੇਖੋ ਜੀ, ਇਹ ਸਰੇਵਾ ਸਰੋਵਰ ਦੀ ਸੇਵਾ ਜਿਹੜੀ ਹੈ ਤਕਰੀਬਨ ਪੈਂਤੀ ਤੋਂ ਚਾਲੀ ਸਾਲ ਦੇ ਬਾਅਦ ਵਿੱਚ ਹੋ ਰਹੀ ਹੈ। ਸੇਵਾ ਕਾਫੀ ਹੱਦ ਤੱਕ ਜ਼ਿਆਦਾ ਹੈ। ਸੰਗਤਾਂ ਦੇ ਉਮੰਗ ਔਰ ਸੰਗਤਾਂ ਦੇ ਉਤਸ਼ਾਹ ਨੂੰ ਵੇਖਦਿਆਂ ਹਫ਼ਤਾ ਕੁ ਦੇ ਕਰੀਬ ਲੱਗ ਸਕਦਾ ਹੈ ਕਿ ਸੇਵਾ ਮੁਕੰਮਲ ਹੋ ਜਾਵੇਗੀ ਜੀ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨ ਛੂਹ ਗੁਰਦੁਆਰਾ ਸਾਹਿਬ ਹੈ, ਕਿੰਨੀ ਮਹਾਨਤਾ ਜੀ ਇਸ ਗੁਰਦੁਆਰਾ ਸਾਹਿਬ?
ਇਸ ਗੁਰਦੁਆਰਾ ਸਾਹਿਬ ਦੀ ਮਹਾਨਤਾ ਤੇ ਸੰਗਤਾਂ ਆਪ ਹੀ ਮੁਹਾਰੇ ਤੁਹਾਨੂੰ ਦੱਸ ਰਹੀਆਂ ਨੇ ਜੀ। ਇਸ ਬਾਰੇ ਕੋਈ ਕਥਨੀ ਕਹਿਣੀ ਔਰ ਕਥਨੀ ਤੋਂ ਪਰੇ ਹੈ ਜੀ, ਇਹ ਮਹਿਸੂਸ ਕਰਨ ਦੀਆਂ ਗੱਲਾਂ ਨੇ।
ਉਤਸ਼ਾਹ ਬਹੁਤ ਵੇਖਣ ਨੂੰ ਮਿਲ ਰਿਹਾ ਜੀ, ਹਰ ਕੋਈ ਮਾਈ ਭਾਈ, ਹਰ ਕੋਈ ਵਰਗ ਦਾ ਵਿਅਕਤੀ, ਹਰ ਧਰਮ ਦਾ ਵਿਅਕਤੀ ਇੱਥੇ ਆ ਕੇ ਸੇਵਾ ਕਰ ਰਿਹਾ ਜੀ।
ਇਹ ਅਹ, ਜਿਹੜਾ ਸਥਾਨ ਹੈ ਨਾ, ਇਹ ਬੜੀ ਸੰਘਣੀ ਆਬਾਦੀ ਦੇ ਸਥ- ਵਿੱਚ ਸਥਿਤ ਹੈ ਜੀ। ਇਸ ਕਰਕੇ ਹਰ ਪ੍ਰਾਣੀ ਜਿਹੜਾ ਇੱਥੇ ਬਹੁਤ ਆਸਥਾ ਰੱਖਦਾ ਹੈ। ਹਰ ਧਰਮ ਦਾ ਪ੍ਰਾਣੀ ਜਿਹੜਾ ਇੱਥੇ ਸਵੇਰੇ ਸ਼ਾਮ ਨਤਮਸਤਕ ਹੁੰਦਾ ਹੈ। ਮਹਾਂਪੁਰਖਾਂ ਵੱਲੋਂ ਇੱਥੇ ਕੀਤੇ ਹੋਏ ਉਪਰਾਲੇ ਅਨੁਸਾਰ ਹਰ ਪ੍ਰੇਮੀ ਆਪਣੇ ਹੱਥੀਂ ਸੇਵਾ ਕਰਨੀ ਦਾ ਚਾਅ ਰੱਖ ਰਿਹਾ ਹੈ ਮਨ 'ਚ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਰਾਹੀਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦਾ ਉਤਸ਼ਾਹ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗਾਰ ਕੱਢੀ ਜਾ ਰਹੀ ਹੈ, ਉਸ ਤੋਂ ਬਾਅਦ ਸੰਗਤਾਂ ਜਿਹੜੀਆਂ ਨੇ ਇਸ ਰਸਤੇ ਰਾਹੀਂ ਬਾਹਰ ਲੈ ਕੇ ਜਾ ਰਹੀਆਂ ਨੇ। ਤਾਂ ਗਾਰ ਕੱਢਣ ਤੋਂ ਬਾਅਦ ਤੁਸੀਂ ਵੇਖੋ ਕਿਵੇਂ ਆਪਣੇ ਸਿਰ ਦੇ ਉੱਤੇ ਦਾਬੜੇ ਰੱਖ ਕੇ ਸੰਗਤਾਂ ਜਿਹੜੀਆਂ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਤੁਸੀਂ ਵੇਖੋ ਕਿ ਕਿਸੇ ਦਾ ਕੋਈ ਪਤਾ ਨਹੀਂ ਇਸ ਵੇਲੇ ਕਿ ਕੌਣ ਕਿਸ ਧਰਮ ਤੋਂ ਹੈ, ਕਿਸ ਮਜ਼ਹਬ ਤੋਂ ਹੈ, ਕਿਸ ਇਨਸਾਨੀਅਤ, ਲੇਕਿਨ ਹਰ ਵਾਰ ਵਿਅਕਤੀ ਇਸ ਵੇਲੇ ਇਨਸਾਨੀਅਤ ਦਾ ਧਰਮ ਨਿਭਾਉਂਦੇ ਹੋਏ ਸਰਵ ਸਾਂਝੀਵਾਲਤਾ ਦਾ ਜੋ ਸੁਨੇਹਾ ਸਿੱਖ ਕੌਮ ਵੱਲੋਂ ਦਿੱਤਾ ਜਾਂਦਾ ਹੈ, ਉਹਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਹੱਥ ਦੇ ਵਿੱਚ ਜਿਹੜੇ ਬਾਲਟੇ ਫੜ ਕੇ ਜਿਹੜੇ ਨੇ ਇੱਥੇ ਸੇਵਾ ਕੀਤੀ ਜਾ ਰਹੀ ਹੈ ਔਰ ਲਗਾਤਾਰ ਇਹ ਸੇਵਾ ਚੱਲਦੀ ਰਹੇਗੀ। ਸਾਡੇ ਨਾਲ ਹੋਰ ਮਹਾਂਪੁਰਖ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੁਝ ਕਹਿਣਾ ਚਾਹੋਗੇ? ਕੁਝ ਸ਼ਬਦ ਦੋ
ਖਾਲਸਾ ਫਤਿਹ ਜੀ ਬਸ।
ਫਤਿਹ ਬੁਲਾ ਦਿਓ ਜੀ।
ਖ ਬੁਲਾਤੀ ਫਤਿਹ, ਵਾਹਿ ਖਾਲਸਾ ਵਾਹਿਗੁਰੂ ਜੀ ਫਤਿਹ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਸ਼ੁਰੂ ਕੀਤੀ ਗਈ ਸੇਵਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜੀ ਇੱਥੇ?
ਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅੰਮ੍ਰਿਤਸਰ ਦੀ ਧਰਤੀ ਤੇ ਗੁਰੂ ਸੰਤੋਖਸਰ ਸਾਹਿਬ ਗੁਰਦੁਆਰਾ ਸਾਹਿਬ, ਇੱਥੇ ਸੇਵਾ ਚੱਲ ਰਹੀ ਹੈ। ਬਾਬਾ ਹਰਵੰਸ ਸਿੰਘ ਜੀ ਦਿੱਲੀ ਵਾਲੇ, ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ, ਬਾਬਾ ਮਹਿੰਦਰ ਸਿੰਘ ਜੀ ਭੇਵੇ ਵਾਲੇ, ਬਾਬਾ ਬਾਬਾ ਮਹਿੰਦਰ ਸਿੰਘ ਜੀ ਭੇਵੇ ਵਾਲੇ, ਉਹਨਾਂ ਦੀ ਸੇਵਾ ਇੱਥੇ ਚੱਲ ਰਹੀ ਹੈ। ਕਾਰ ਸੇਵਾ ਚੱਲਦੀ ਏ। ਗੁਰੂ ਨਾਨਕ ਪਾਤਸ਼ਾਹ ਇਹਨਾਂ ਤੇ ਚੜ੍ਹਦੀ ਕਲਾ ਕਰੇ। ਸਰੋਵਰ ਦੀ ਸੇਵਾ ਚੱਲ ਰਹੀ ਏ। ਬੜੀਆਂ ਸੰਗਤਾਂ ਬੜੀ ਬੜੀ ਦੂਰੋਂ ਆਈਆਂ, ਯੂਪੀ ਤੋਂ ਆਈਆਂ ਸੰਗਤਾਂ, ਭੇਵੇ ਤੋਂ, ਪਟਨਾ ਸਾਹਿਬ ਤੋਂ, ਬਹੁਤ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਇੱਥੇ ਸੇਵਾ ਕਰ ਰਹੀਆਂ ਨੇ। ਚਾਰਾਂ ਪੰਜਾਂ ਦਿਨਾਂ 'ਚ ਮੁਕੰਮਲ ਹੋ ਜਾਏਗਾ। ਗੁਰੂ ਨਾਨਕ ਪਾਤਸ਼ਾਹ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਵੇਖ ਸਕਦੇ ਹੋ ਕਿ ਸੰਗਤ ਦਾ ਇਕੱਠ ਔਰ ਲਗਾਤਾਰ ਸੇਵਾ ਚੱਲਦੀ ਰਹੇਗੀ ਤੇ ਇੱਕ ਡਿਟੇਲ ਕਵਰੇਜ ਤੁਹਾਡੇ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਜਿਹੜੇ ਮਾਈ ਭਾਈ ਆਪਣੇ ਘਰਾਂ 'ਚ ਬੈਠੇ ਨੇ, ਉਹ ਵੀ ਪਹੁੰਚਣ, ਕਿਉਂਕਿ ਇਸ ਵੇਲੇ ਅ, ਭਾਗਾਂ ਵਾਲੇ ਉਹ ਲੋਕ ਹੁੰਦੇ ਨੇ ਜਿਹੜੇ ਕਿ ਗੁਰੂ ਘਰ ਦੇ ਸਰੋਵਰ ਦੀ ਸੇਵਾ ਕਰਦੇ ਨੇ। ਉਹ ਖਾਸ ਕਰਕੇ ਸਿੱਖ ਇਤਿਹਾਸ ਦਾ ਪਹਿਲਾ ਸਰੋਵਰ ਹੈ ਜਿਹੜਾ ਕਿ ਗੁਰਦੁਆਰਾ ਸ਼੍ਰੀ ਸੰਤੋਖਸਰ ਸਾਹਿਬ ਵਿਖੇ ਸ਼ੋਭਿਤ ਹੈ, ਤਾਂ ਉਹਦੀ ਕਾਰ ਸੇਵਾ ਅੱਜ ਆਰੰਭ ਹੋਈ ਹੈ। ਤਾਂ ਸੰਗਤਾਂ ਦਾ ਇਕੱਠ, ਦੇਸ਼ ਭਰ ਤੋਂ ਜਿਹੜੀਆਂ ਨੇ ਸੰਗਤਾਂ ਇੱਥੇ ਪੁੱਜੀਆਂ ਨੇ, ਜਿਹੜੀ ਕਿ ਇਸ ਕਾਰ ਸੇਵਾ ਵਿੱਚ ਕਰਦੀਆਂ ਨਜ਼ਰ ਆ ਰਹੀਆਂ ਨੇ। ਕੈਮਰਾਮੈਨ ਨਰਸ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।